ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀ ਰਾਣ। ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀ ਰਾਣ। ਅੰਬੀ ਵੰਚਾ ਡੁਮਣੀ ਰੋਮਾ ਚੀਣੀ ਬਾਣ। ਅੰਬੀ ਵੰਚਾ ਡੁਮਣੀ ਰੋਮਾ ਚੀਣੀ ਬਾਣ। ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀ ਰਾਣ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨੋ ਹੁੱਲਾ। ਦਿਨ ਥੋੜੜੇ ਥੱਕੇ ਪਿਆ ਪੁਰਾਣਾ ਚੋਲਾ, ਪਿਆ ਪੁਰਾਣਾ ਚੋਲਾ। ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀ ਰਾਣ। ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀ ਰਾਣ। ਅੰਬੀ ਵੰਚਾ ਡੁਮਣੀ ਰੋਮਾ ਚੀਣੀ ਬਾਣ। ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀ ਰਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਅੱਜ ਆਪਾਂ ਆਪ ਜੀ ਨੂੰ ਇਹ ਸ਼ਬਦ ਸਿਖਾਉਣ ਦਾ ਯਤਨ ਕਰੀਏ। ਇਹ ਸ਼ਬਦ ਨੂੰ ਆਪਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ, ਏ ਸ਼ਾਰਪ ਤੋਂ। ਸੋ ਆਓ ਜੀ ਹੁਣ ਆਪ ਜੀ ਨੂੰ ਹੌਲੀ ਹੌਲੀ ਸੁਰਾਂ ਤੇ ਲਗਾ ਕੇ ਦੱਸਦੇ ਹਾਂ ਜੀ। ਸਜਣ ਮੇਰੇ ਰੰਗੁਲੇ ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ। ਹੰਬੀ ਵੰਚਾ ਡੁਮਣੀ ਰੋਵਾਂ ਝੀਣੀ ਵਾਣ। ਹੰਬੀ ਵੰਚਾ ਡੁਮਣੀ ਰੋਵਾਂ ਝੀਣੀ ਵਾਣ। ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀਰਾਨ। ਅੰਤਰਾ ਦੇਖੋ ਜੀ। ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨੌ ਹੁੱਲਾ। ਦਿਨ ਥੋੜੜੇ ਥੱਕੇ, ਪਿਆ ਪੁਰਾਣਾ ਚੋਲਾ। ਦਿਨ ਥੋੜੜੇ ਥੱਕੇ, ਪਿਆ ਪੁਰਾਣਾ ਚੋਲਾ, ਪਿਆ ਪੁਰਾਣਾ ਚੋਲਾ। ਸਜਣ ਮੇਰੇ ਰੰਗੁਲੇ ਜਾਏ ਸੁਤੇ ਜੀਰਾਨ। ਸੋ ਜਲਦੀ ਹੀ ਆਪ ਜੀ ਨੂੰ ਅਗਲੀ ਵੀਡੀਓ ਪਾਵਾਂਗੇ ਜੀ। ਇਸ ਸ਼ਬਦ ਨੂੰ ਆਪਾਂ ਵੀਰਾਂ ਦੇ ਸਕੇਲ ਤੋਂ ਵੀ ਪਾਵਾਂਗੇ ਜੀ। ਸੋ ਬੇਨਤੀ ਹੈ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।